ਵੀ Congress ਪਾਰਟੀ ਸੀ ਜਿਹੜੀ, Congress ਪਾਰਟੀ ਦਾ ਜਾਣੀ ਸੱਤ ਸੀਟਾਂ ਜਿੱਤਣ ਵਾਲੀ ਪਾਰਟੀ ਦੀ ਹਾਲਤ ਕੁਝ ਮਹੀਨਿਆਂ 'ਚ ਹੀ ਇਹੋ ਜਿਹੀ ਹੋ ਗਈ। ਜਦੋਂ Congress ਪਾਰਟੀ ਸੱਤ ਸੀਟਾਂ ਜਿੱਤੀ ਸੀ ਨਾ, ਆਮ ਲੋਕਾਂ ਦੇ ਮਨ ਦੇ ਵਿੱਚ ਵੀ ਇਹ ਆ ਗਿਆ ਸੀ ਵੀ ਇਦੋਂ ਬਾਅਦ ਜਿਹੜੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਹੋਣੀਆਂ, ਜਾਣੀ ਬਾਈ ਤੋਂ ਬਾਅਦ ਸਤਾਈ ਦੀਆਂ ਵੀ ਉਹਨਾਂ ਦੇ ਵਿੱਚ Congress ਪਾਰਟੀ ਦੀ ਸਰਕਾਰ ਬਣਨਾ ਤੈਅ ਹੈ।
ਜੀ,
ਕਾਂਗਰਸੀਆਂ ਦੇ ਮਨਾਂ 'ਚ ਲੱਡੂ ਵੀ ਫੁੱਟਣ ਲੱਗ ਗਏ ਸੀ ਵੀ ਹੁਣ ਤਾਂ ਫਿਰ ਸਰਕਾਰ ਆਪਣੀ ਆ ਗਈ ਆ, ਢਾਈ ਸਾਲ ਦੀ ਗੱਲ ਹੈ ਪਰ ਜਿਹੜੇ ਪੰਜਾਬ ਦੀ ਜਨਤਾ ਹੈ, ਉਹਨਾਂ ਦਾ ਮੂਡ ਕਦੋਂ ਬਦਲਦਾ ਹੈ ਕੋਈ ਅੱਜ ਤੱਕ ਸਮਝ ਨਹੀਂ ਸਕਿਆ।
ਜੀ। ਨਹੀਂ ਸਮਝ।
ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ ਆਪ ਹਾਰ ਗਈ, ਇਸ ਕਰਕੇ ਸੂਬੇ ਦੀ ਸਰਕਾਰ ਹੈ ਜਿਹੜੀ ਅਗਲੀ ਸਾਡੀ ਬਣਨਾ ਤੈਅ ਹੈ।
ਆਪ
ਜਾਣੀ ਉਹ ਇਹ ਭੁੱਲ ਗਏ ਵੀ ਤੁਹਾਡੇ ਤਾਂ ਵੱਡੇ ਆਗੂ ਸੀ ਜਿਹੜੇ ਹੈਵੀ ਵੇਟ ਆਗੂ ਸੀ, ਉਹਨਾਂ ਦੀ ਪੋਜੀਸ਼ਨ ਹੈ ਜਿਹੜੀ ਉਹ ਪਾਣੀਓਂ ਪਤਲੀ ਕਰਤੀ ਲੋਕਾਂ ਨੇ। ਬਾਰ-ਬਾਰ ਪੂਰੇ ਦੇਸ਼ ਪੱਧਰ ਤੇ Congress ਪਾਰਟੀ ਦਾ ਪ੍ਰਦਰਸ਼ਨ ਹੈ ਜਿਹੜਾ ਉਹ ਮਤਲਬ ਉਹ ਨਿਰਾਸ਼ਾਜਨਕ ਹੁੰਦਾ ਜਾ ਰਿਹਾ ਵੀ ਉਹੋ ਜਿਹੀ ਹਾਲਤ ਦੇ ਵਿੱਚ ਆਪਦੀ ਘਰੇਲੂ ਜਿਹੜੀ ਅੰਦਰਲਾ ਕਲੇਸ਼ ਹੈ ਉਹਨੂੰ ਬੰਦ ਕਰਕੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨਾਲ ਲੜਨ ਦੀ, ਉਹਨਾਂ ਨੂੰ ਵਿਉਂਤਬੰਦੀ ਬਣਾਉਣ ਦੀ ਲੋੜ ਹੈ।
ਜੀ ਜੀ।
ਜਿਹੜੀ ਮੈਂ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਧੀਰ ਕੁਮਾਰ ਸਵਾਗਤ ਕਰਦਾ ਸਾਰੇ ਦਰਸ਼ਕਾਂ ਦਾ। ਪੰਜਾਬ 'ਚ ਹੋਈਆਂ ਚਾਰ ਜ਼ਿਮਨੀ ਚੋਣਾਂ ਦਾ ਨਤੀਜਿਆਂ ਦਾ ਸੂਬੇ ਦੀ ਰਾਜਨੀਤੀ, ਆਪ, ਭਾਜਪਾ ਤੇ Congress ਤੇ ਕੀ ਅਸਰ ਪਵੇਗਾ, ਇਹ ਆਪਾਂ ਸਮਝਾਂਗੇ ਹਰਿੰਦਰ ਨਿੱਕਾ ਜੀ ਤੋਂ। ਸਤਿ ਸ਼੍ਰੀ ਅਕਾਲ ਹਰਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਰਿੰਦਰ ਜੀ, ਨਤੀਜੇ ਆ ਚੁੱਕੇ ਤੇ ਇਹਨਾਂ ਨਤੀਜਿਆਂ ਦਾ Congress ਤੇ ਕੀ ਅਸਰ ਪਵੇਗਾ?
ਸੁਧੀਰ ਜੀ ਦੇਖੋ, ਜੇ ਆਪਾਂ ਇਹਨਾਂ ਜਿਹੜੀਆਂ ਚਾਰ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਹੋਈਆਂ, ਜੇ ਉਹਨਾਂ ਦੇ ਨਤੀਜਿਆਂ ਤੇ ਜ਼ਿਕਰ ਕਰਨ ਤੋਂ ਪਹਿਲਾਂ ਜੇ ਆਪਾਂ ਲੋਕ ਸਭਾ ਚੋਣਾਂ ਜਿਹੜੀਆਂ ਹੁਣੇ ਦੋ ਹਜ਼ਾਰ ਚੌਵੀ ਚ ਹੋਈਆਂ ਸੀ ਉਹਨੂੰ ਆਪਾਂ ਉਹਦਾ ਦੋਨਾਂ ਦਾ ਸਮੀਖਿਆ ਕਰਾਂਗੇ, ਦੋਨਾਂ ਨੂੰ ਬਰਾਬਰ ਰੱਖ ਕੇ, ਤਾਂ ਮੈਨੂੰ ਲੱਗਦਾ ਵੀ ਉਹ ਗੱਲ ਜ਼ਿਆਦਾ ਨਿਆਂਪੂਰਨ ਗੱਲ ਲੱਗਦੀ ਹੈ।
ਜੀ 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 ਜੀ।
ਤੇ ਹੁਣ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ, ਉਹਨਾਂ ਚੋਣਾਂ ਦੇ ਵਿੱਚ ਤੇਰਾਂ ਲੋਕ ਸਭਾ ਸੀਟਾਂ ਸੀ ਸੂਬੇ ਦੀਆਂ, ਤੇਰਾਂ ਦੇ ਵਿੱਚੋਂ ਸੱਤ ਸੀਟਾਂ ਜਿਹੜੀਆਂ ਉਹ Congress ਪਾਰਟੀ ਲੈ ਕੇ ਗਈ ਸੀ।
ਜੀ
ਸਭ ਤੋਂ ਵੱਧ ਸੀਟਾਂ ਜਿਹੜੀਆਂ ਉਹ Congress ਪਾਰਟੀ ਦੇ ਹਿੱਸੇ ਆਈਆਂ। ਸੱਤ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਉਹ ਸੀਟਾਂ ਨੇ ਜਿਹੜੀਆਂ ਉਹ Congress ਪਾਰਟੀ ਨੇ ਜਿੱਤੀਆਂ।
ਜੀ।
ਜਿਹੜੀਆਂ ਤਿੰਨ ਸੀ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਤੇ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਜਿਹੜਾ ਆਇਆ ਤਾਂ ਉਹ ਅਠਾਰਾਂ ਪੁਆਇੰਟ ਛਪੰਜਾ ਪਰਸੈਂਟ ਜਿਹੜਾ ਵੋਟ ਫੀਸਦੀ ਸੀ ਉਹ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਆਇਆ।
ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਸੀਟ ਮਿਲੀ ਸੀ। ਦੋ ਜਿਹੜੀਆਂ ਚੋਣਾਂ ਨੇ ਉਹ ਆਜ਼ਾਦ ਉਮੀਦਵਾਰ ਜਿਹੜੇ ਪੰਥਕ ਉਮੀਦਵਾਰ ਸੀ, ਸਰਦਾਰ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਸਰਬਜੀਤ ਸਿੰਘ, ਉਹ ਦੋਵੇਂ ਜਿੱਤੇ ਸੀ।
ਜੀ ਜੀ ਜੀ
ਜਿਹੜੀ ਉਹਨਾਂ ਗੱਲਾਂ ਨੂੰ ਅਜੇ ਮੈਨੂੰ ਲੱਗਦਾ ਜੇ ਜੁਮਾ ਜੁਮਾ ਅੱਠ ਦਿਨ ਨਹੀਂ ਹੋਏ, ਕੁਝ ਮਹੀਨਿਆਂ 'ਚ ਹੀ ਵਾਪਰੇ ਨੇ, ਸਾਲ ਨਹੀਂ ਹੋਇਆ।
ਜੀ।
ਤੇ ਉਸ ਤੋਂ ਬਾਅਦ ਹੀ ਜਿਹੜੀਆਂ ਲੋਕ ਸਭਾ ਚੋਣਾਂ ਲਈ ਚੁਣੇ ਗਏ ਉਮੀਦਵਾਰ ਸੀ ਉਹਨਾਂ ਦੀਆਂ ਵਿਧਾਨ ਸਭਾ ਸੀਟਾਂ ਜਿਵੇਂ ਚੱਬੇਵਾਲ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਸੀ, ਉਹਨਾਂ ਦੀ ਸੀਟ ਚੱਬੇਵਾਲ ਖਾਲੀ ਹੋ ਗਈ, ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ।
ਜੀ ਜੀ।
ਇਸੇ ਤਰ੍ਹਾਂ ਕਿਉਂ ਕਾਂਗਰਸ ਪਾਰਟੀ ਦੇ ਵਿਧਾਇਕ ਸੀਗੇ ਪਹਿਲਾਂ, ਉਹ ਸੀਟ ਕਾਂਗਰਸ ਕੋਲੇ ਸੀ ਚੱਬੇਵਾਲ।
ਠੀਕ ਹੈ ਜੀ।
ਤੇ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਸੀ, ਲੋਕ ਸਭਾ ਲਈ ਉਹ ਹੁਸ਼ਿਆਰਪੁਰ ਤੋਂ ਚੁਣੇ ਗਏ ਤੇ ਚੱਬੇਵਾਲ ਸੀਟ ਖਾਲੀ ਹੋ ਗਈ।
ਜੀ।
ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਤੋਂ ਜਿਹੜੇ ਵਿਧਾਇਕ ਸੀ ਕਾਂਗਰਸ ਪਾਰਟੀ ਦੇ, ਉਹ ਡਿਪਟੀ ਮੁੱਖ ਮੰਤਰੀ ਰਹੇ ਸੁਖਜਿੰਦਰ ਸਿੰਘ ਰੰਧਾਵਾ।
ਜੀ।
ਤੇ ਉਹਨਾਂ ਨੇ ਉਹ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ, ਉਹਨਾਂ ਦੀ ਸੀਟ ਡੇਰਾ ਬਾਬਾ ਨਾਨਕ ਖਾਲੀ ਹੋ ਗਈ।
ਜੀ।
ਇਸੇ ਤਰ੍ਹਾਂ ਗਿੱਦੜਬਾਹਾ ਤੋਂ ਜਿਹੜੇ ਵਿਧਾਇਕ ਸੀ, ਤਿੰਨ ਵਾਰ ਵਿਧਾਇਕ ਰਹਿ ਚੁੱਕੇ, ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਨੇ, ਜਿਹੜੇ ਰਾਜਾ ਵੜਿੰਗ, ਤੇ ਉਹਨਾਂ ਨੂੰ ਲੁਧਿਆਣੇ ਤੋਂ ਲੋਕ ਸਭਾ ਦਾ ਮੈਂਬਰ ਪਾਰਲੀਮੈਂਟ ਬਣਨ ਦਾ ਮੌਕਾ ਮਿਲਿਆ ਤੇ ਉਹਨਾਂ ਦੀ ਸੀਟ ਜਿਹੜੀ ਗਿੱਦੜਬਾਹਾ ਹੈ ਉਹ ਵੀ ਖਾਲੀ ਹੋ ਗਈ।
ਜੀ। ਜੀ ਜੀ। ਜੀ।
barnala ਤੋਂ ਜਿਹੜੇ ਨੇ ਵਿਧਾਇਕ ਗੁਰਮੀਤ ਸਿੰਘ meethayer ਰਹੇ ਤੇ ਉਹ ਚੋਣ ਸੰਗਰੂਰ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਉਹਨਾਂ ਦੀ barnala ਸੀਟ ਖਾਲੀ ਹੋ ਗਈ।
ਜੀ। ਜੀ।
ਜਾਣੀ ਇਸ ਤਰ੍ਹਾਂ ਉਹਨਾਂ ਲੋਕ ਸਭਾ ਮੈਂਬਰਾਂ ਦੀ ਜਿਹੜੀਆਂ ਸੀਟਾਂ ਖਾਲੀ ਹੋਈਆਂ ਤੇ ਨਤੀਜੇ ਵਜੋਂ ਇਹ ਹੋਇਆ ਵੀ ਕਾਂਗਰਸ ਪਾਰਟੀ ਸੀ ਜਿਹੜੀ, ਕਾਂਗਰਸ ਪਾਰਟੀ ਦਾ ਜਾਣੀ ਸੱਤ ਸੀਟਾਂ ਜਿੱਤਣ ਵਾਲੀ ਪਾਰਟੀ ਦੀ ਹਾਲਤ ਕੁਝ ਮਹੀਨਿਆਂ 'ਚ ਹੀ ਇਹੋ ਜਿਹੀ ਹੋ ਗਈ।
ਜੀ।
ਜਦੋਂ ਕਾਂਗਰਸ ਪਾਰਟੀ ਸੱਤ ਸੀਟਾਂ ਜਿੱਤੀ ਸੀ ਨਾ, ਆਮ ਲੋਕਾਂ ਦੇ ਮਨ ਦੇ ਵਿੱਚ ਵੀ ਇਹ ਆ ਗਿਆ ਸੀ ਵੀ ਇਦੋਂ ਬਾਅਦ ਜਿਹੜੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਹੋਣੀਆਂ, ਜਾਣੀ ਬਾਈ ਤੋਂ ਬਾਅਦ ਸਤਾਈ ਦੀਆਂ ਵੀ ਉਹਨਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਨਾ ਤੈਅ ਹੈ।
ਜੀ, ਜੀ।
ਲੋਕਾਂ ਦੇ ਵਿੱਚ ਵੀ ਇਹ ਮੈਸੇਜ ਗਿਆ ਤੇ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਸੀ ਉਹਨਾਂ ਨੇ ਵੀ ਇਹ ਗੱਲ ਬੜੇ ਦਾਅਵੇ ਮਤਲਬ ਪ੍ਰਚਾਰ ਨਹੀਂ ਪ੍ਰਸਾਰ ਨਹੀਂ ਸ਼ੁਰੂ ਕੀਤੀ ਵੀ ਦਾਅਵੇ ਸੀ ਤੇ ਕਾਂਗਰਸੀਆਂ ਦੇ ਮਨਾਂ 'ਚ ਲੱਡੂ ਵੀ ਫੁੱਟਣ ਲੱਗੇ ਸੀ ਵੀ ਹੁਣ ਤਾਂ ਫਿਰ ਸਰਕਾਰ ਆਪਣੀ ਆ ਗਈ ਆ, ਢਾਈ ਸਾਲ ਦੀ ਗੱਲ ਹੈ ਪਰ ਜਿਹੜੇ ਪੰਜਾਬ ਦੀ ਜਨਤਾ ਹੈ ਉਹਨਾਂ ਦਾ ਮੂਡ ਕਦੋਂ ਬਦਲਦਾ ਹੈ ਕੋਈ ਅੱਜ ਤੱਕ ਸਮਝ ਨਹੀਂ ਸਕਿਆ।
ਜੀ। ਨਹੀਂ ਸਮਝ।
ਤੇ ਨਤੀਜੇ ਦੇ ਤੌਰ ਤੇ ਹੁਣ ਜਿਹੜੀਆਂ ਵਿਧਾਨ ਸਭਾ ਦੀਆਂ ਤਿੰਨ ਸੀਟਾਂ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਵੱਲੋਂ ਖਾਲੀ ਹੋਈਆਂ, ਕਾਂਗਰਸ ਦੀਆਂ ਜਿੱਤੀਆਂ ਹੋਈਆਂ ਜਿਹੜੀਆਂ ਦੋ ਹਜ਼ਾਰ ਬਾਈ 'ਚ ਜਿੱਤੀਆਂ ਸੀ ਉਹਨਾਂ ਤਿੰਨੇ ਸੀਟਾਂ ਤੇ ਮਤਲਬ ਆਮ ਆਦਮੀ ਪਾਰਟੀ ਨੇ ਕਬਜ਼ਾ ਕਰ ਲਿਆ ਤੇ ਕਾਂਗਰਸ ਦੇ ਹਿੱਸੇ ਲੈ ਦੇ ਕੇ ਇੱਕੋ ਹੀ ਸੀਟ ਆਈ, ਜਿਵੇਂ ਦਾਲ 'ਚ ਕੁੜਕੁੜੂ ਰਹਿ ਜਾਂਦਾ ਨਾ, ਉਹ ਕੱਲਾ ਜਾਣੀ ਦਾਲ 'ਚ ਕੁੜਕੁੜੂ ਦੀ ਤਰ੍ਹਾਂ ਕੱਲੀ ਇੱਕ ਸੀਟ barnala ਵਿਧਾਨ ਸਭਾ ਹਲਕਾ ਆਈ ਕਾਂਗਰਸ ਪਰ, ਉਹ ਵੀ ਮਹਿਜ ਇੱਕੀ ਸੌ ਸਤਵੰਜਾ ਵੋਟਾਂ ਤੇ ਉਹ ਜਿੱਤ ਸਕੇ ਤੇ ਅਠਾਈ ਹਜ਼ਾਰ ਦੋ ਸੌ ਚੁਰੰਜਾ ਵੋਟਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਮਿਲੀਆਂ।
ਜੀ, ਜੀ। ਜੀ।
ਜਾਣੀ ਵੋਟਾਂ ਦਾ ਜਿਹੜਾ ਵੰਡ ਹੈ ਉਹ ਇਸ ਤਰੀਕੇ ਨਾਲ ਹੋਈ, ਪਰਿਸਥਿਤੀਆਂ ਇਹੋ ਜਿਹੀਆਂ ਬਣੀਆਂ ਵੀ ਅਠਾਈ ਹਜ਼ਾਰ ਦੋ ਸੌ ਚੁਰੰਜਾ ਵੋਟਾਂ ਲੈਣ ਵਾਲਾ ਜਿਹੜਾ ਵਿਧਾਇਕ ਚੁਣਿਆ ਗਿਆ ਸਭ ਤੋਂ ਘੱਟ ਅੰਤਰ ਦੇ ਨਾਲੋਂ ਇੱਕੀ ਸੌ ਚੁਰੰਜਾ ਵੋਟਾਂ ਦੇ ਸਤਵੰਜਾ ਵੋਟਾਂ ਦੇ ਫਰਕ ਨਾਲ ਉਹ ਜਿੱਤੇ। ਪਰ ਦੂਜੇ ਪਾਸੇ ਜਿਹੜਾ ਜਿਵੇਂ ਗਿੱਦੜਬਾਹਾ ਸੀ, ਕਾਂਗਰਸ ਪਾਰਟੀ ਦਾ ਸੂਬੇ ਦਾ ਪ੍ਰਧਾਨ ਹੋਵੇ ਤੇ ਆਉਣ ਵਾਲੀ ਧਿਰ ਜਿਹੜੀ ਆਉਣ ਵਾਲੀ ਸਰਕਾਰ ਉਹ ਸੰਭਾਵਿਤ ਸਰਕਾਰ ਕਹਿੰਦੇ ਸੀ ਉਹਦੇ ਚੋਂ ਮੁੱਖ ਮੰਤਰੀ ਦਾ ਦਾਅਵੇਦਾਰ ਹੋਵੇ ਉਹਦੇ ਘਰ ਵਾਲੀ ਚੋਣ ਹਾਰ ਜੇ, ਤੇ ਇਦੋਂ ਵੱਡੀ ਸ਼ਰਮਨਾਕ ਸਥਿਤੀ ਕੀ ਹੋ ਸਕਦੀ ਹੈ?
ਜੀ, ਜੀ, ਬਿਲਕੁਲ।
ਤੇ ਫਿਰ ਇਸੇ ਤਰ੍ਹਾਂ ਹੀ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਸੀ ਡੇਰਾ ਬਾਬਾ ਨਾਨਕ ਤੋਂ ਐਮ ਐਲ ਏ ਵੀ ਸੀ, ਜਿਹੜੀ ਆਮ ਆਦਮੀ ਪਾਰਟੀ ਦੀ ਹਨੇਰੀ ਦੇ ਬਾਵਜੂਦ ਗਿੱਦੜਬਾਹਾ ਵੀ ਡੇਰਾ ਬਾਬਾ ਨਾਨਕ ਵੀ ਤੇ ਚੱਬੇਵਾਲ ਵੀ, ਇਹ ਸੀਟਾਂ ਤੇ ਕਾਂਗਰਸ ਪਾਰਟੀ ਕਾਬਜ਼ ਰਹੀ ਸੀ।
ਜੀ
ਜਾਣੀ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਸੀ, ਉਹਨਾਂ ਦੇ ਘਰ ਵਾਲੀ ਸੀ ਜਗਜੀਤ ਕੌਰ, ਸ਼ਾਇਦ ਜੇ ਮੈਂ ਨਾਮ ਭੁੱਲਦਾ ਹੋਵਾਂ, ਤੇ ਉਹ ਵੀ ਚੋਣ ਉਹਨਾਂ ਨੇ ਲੜੀ, ਉਹ ਗੁਰਦੀਪ ਸਿੰਘ ਰੰਧਾਵਾ ਦੇ ਹੱਥੋਂ ਉਹ ਹਾਰ ਗਏ।
ਜੀ, ਜੀ
ਤੇ ਇਸ ਤਰ੍ਹਾਂ ਕੁੱਲ ਮਿਲਾ ਕੇ ਕਾਂਗਰਸ ਪਾਰਟੀ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਬੜਾ ਹੀ ਨਮੋਸ਼ੀ ਵਾਲਾ ਤੇ ਕਾਂਗਰਸ ਪਾਰਟੀ ਨੂੰ ਇੱਕ ਵਾਰੀ ਦੁਬਾਰਾ ਤੋਂ ਫਿਰ ਸੋਚਣ ਵਾਲਾ ਪ੍ਰਦਰਸ਼ਨ ਰਿਹਾ। ਜਿਹੜੇ ਉਹਨਾਂ ਨੇ ਸੁਪਨੇ ਪਾਲੇ ਸੀ ਉਹ ਇੱਕਦਮ ਜਿਹੜੇ ਪੰਜਾਬ ਦੇ ਲੋਕਾਂ ਨੇ ਜਿਹੜੇ ਕਾਂਗਰਸ ਪਾਰਟੀ ਦੇ ਸੁਪਨੇ ਸੀ ਉਹ ਚਕਨਾਚੂਰ ਕਰਤੇ, ਜਿਹੜੀ ਦਾਅਵਿਆਂ ਦੀ ਹਵਾ ਨਿਕਲ ਗਈ ਤੇ ਮਹੀਨੇ ਕੁ ਸੀ ਹੋਏ ਸੀ ਅਜੇ ਤਾਂ ਸਮਾਂ ਤਾਂ, ਕਿਉਂ ਜਿਹੜੀਆਂ ਜਿਹੜੀ ਰਾਜਨੀਤੀ ਹੈ ਨਾ ਸੁਧੀਰ ਜੀ, ਉਹ ਜਿਹੜੀ ਪਰਿਸਥਿਤੀਆਂ ਦੀ ਖੇਡ ਹੈ ਵੀ ਪਰਿਸਥਿਤੀਆਂ ਕਿਹੋ ਜਿਹੀਆਂ ਬਣਦੀਆਂ ਨੇ, ਕਦੋਂ ਬਣਦੀਆਂ ਨੇ, ਇਹ ਕੋਈ ਪਤਾ ਨਹੀਂ ਲੱਗਦਾ, ਬਣਦੀਆਂ ਤੇ ਵਿਗੜਦੀਆਂ ਪਰਿਸਥਿਤੀਆਂ ਦਾ।
ਜੀ,
ਤੇ ਇਸ ਤਰ੍ਹਾਂ ਕਾਂਗਰਸ ਪਾਰਟੀ ਦਾ ਜਿਹੜਾ ਭਵਿੱਖ ਹੈ ਉਹ ਇੱਕ ਵਾਰ ਫੇਰ ਮਤਲਬ ਉਹ ਮਝਧਾਰ ਦੇ ਵਿੱਚ ਚਲੇ ਗਏ। ਜਿਹੜੇ ਸੱਤ ਸੀਟਾਂ ਲੈ ਕੇ ਸਭ ਤੋਂ ਵੱਡੀ ਪਾਰਟੀ ਬਣੀ ਸੀ, ਹੁਣ ਸਭ ਤੋਂ ਵੱਧ ਨਮੋਸ਼ੀਜਨਕ ਹਾਰ ਹੈ ਜਿਹੜੀ ਉਹ ਕਾਂਗਰਸ ਦੇ ਹਿੱਸੇ ਆ ਗਈ। ਜਾਣੀ ਬੇਸ਼ੱਕ ਉਹਨਾਂ ਦੇ ਜਿਹੜੇ ਲੀਡਰ ਨੇ, barnala ਇੱਕੋ ਹੀ ਸੀਟ, ਜਿਵੇਂ ਦਾਲ 'ਚ ਕੁੜਕੁੜੂ ਵਾਲੀ ਗੱਲ ਰਹੀ ਹੈ ਨਾ, ਦਾਲ 'ਚ ਰੋੜਾ ਜੇ ਖਾਂਦੇ ਖਾਂਦਿਆਂ ਦੇ, ਉਹ ਜਾਣੀ ਇੱਕ ਸੀਟ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਤਾਂ ਉਹ ਰੋੜ ਆ ਗਿਆ, ਜਾਣੀ ਉਹ ਸਾਰੇ ਹੁੰਝਾ ਫਿਰ ਗਏ, ਚਾਰ ਸੀਟਾਂ 'ਚੋਂ ਤਿੰਨ ਦੇ ਹੁੰਝਾ ਫਿਰ ਗਏ।
ਜੀ ਜੀ
ਆਪਦੀ ਜਿਹੜੀ ਰਾਜਧਾਨੀ ਸੀ ਆਮ ਆਦਮੀ ਪਾਰਟੀ ਦੀ, ਉਹਦੇ 'ਚ ਉਹ ਹਾਰ ਗਏ।
ਹਾਂ ਹਾਂ
ਤੇ ਇਸ ਤਰ੍ਹਾਂ ਇਕੱਲੀ ਇੱਕ ਸੀਟ ਹੈ ਜਿਹੜੀ ਉਹਨੂੰ ਕਾਂਗਰਸੀ ਹੁਣ ਬੜੇ, ਮਤਲਬ ਮੈਨੂੰ ਤਾਂ ਸ਼ਬਦ ਇਹ ਲੱਗਦਾ, ਉਹ ਹੈ ਤਾਂ ਰੁੱਖਾ ਜਿਹਾ ਸ਼ਬਦ, ਵੀ ਬੜੀ ਢੀਠਤਾਈ ਨਾਲ ਕਹਿ ਰਹੇ ਨੇ, ਜਾਣੀ ਤਿੰਨ ਸੀਟਾਂ ਗੁਆਈਆਂ ਦੀ ਕੋਈ ਚਿੰਤਾ ਨਹੀਂ ਮੰਨ ਰਹੇ ਵੀ ਸਾਡੀ ਪ੍ਰਦਰਸ਼ਨ ਮਾੜਾ ਰਿਹਾ। ਉਹ ਕਹਿੰਦੇ ਕਾਂਗਰਸ ਪਾਰਟੀ ਦੀ ਰਾਜਧਾਨੀ 'ਚ ਕਾਂਗਰਸ ਜਿਹੜੀ ਆਮ ਆਦਮੀ ਪਾਰਟੀ ਦੀ ਰਾਜਧਾਨੀ ਦੇ ਵਿੱਚ ਆਪ ਹਾਰ ਗਈ, ਇਸ ਕਰਕੇ ਸੂਬੇ ਦੀ ਸਰਕਾਰ ਹੈ ਜਿਹੜੀ ਅਗਲੀ ਸਾਡੀ ਬਣਨਾ ਤੈਅ ਹੈ।
ਆਮ
ਜਾਣੀ ਉਹ ਇਹ ਭੁੱਲ ਗਏ ਵੀ ਤੁਹਾਡੇ ਤਾਂ ਵੱਡੇ ਆਗੂ ਸੀ ਜਿਹੜੇ ਹੈਵੀ ਵੇਟ ਆਗੂ ਸੀ, ਉਹਨਾਂ ਦੀ ਪੋਜੀਸ਼ਨ ਹੈ ਜਿਹੜੀ ਉਹ ਪਾਣੀਓਂ ਪਤਲੀ ਕਰਤੀ ਲੋਕਾਂ ਨੇ।
ਇਹਨੂੰ ਆਪਾਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਚੂਹੇ ਨੂੰ ਮਿਲ ਗਈ ਹਲਦੀ ਦੀ ਗੰਢ ਤੇ ਪੰਸਾਰੀ ਬਣ ਗਿਆ ਬਣ।
ਹਾਂ, ਤੇ ਉਹ ਪੰਸਾਰੀ ਬਣ ਬੈਠਾ, ਉਹੀ ਉਹੀ ਸਥਿਤੀ ਹੈ। ਦੇਖੋ, ਮੈਨੂੰ ਲੱਗਦਾ ਵੀ ਕਾਂਗਰਸ ਪਾਰਟੀ ਦੇ ਲਈ ਜਿਹੜਾ ਭਵਿੱਖ ਹੈ ਉਹ ਜਿੰਨਾ ਉਹਨਾਂ ਨੂੰ ਪਹਿਲਾਂ ਆਪਦਾ ਬ੍ਰਾਈਟ ਦਿਸਦਾ ਸੀ, ਸੁਨਹਿਰੀ ਭਵਿੱਖ ਦਿਸਦਾ ਸੀ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਵੀ ਲੱਗਦਾ ਸੀ ਵੀ ਸਰਕਾਰ ਸਾਡੀ ਆ ਗਈ, ਹੁਣ ਇੱਕ ਵਾਰ ਉਹ ਫਿਰ ਬੈਕਫੁੱਟ ਤੇ ਚਲੇ ਗਏ।
ਜੀ ਜੀ ਜੀ
ਦੁਬਾਰੇ ਤੋਂ ਉਹਨਾਂ ਨੂੰ ਆਪਦੀਆਂ ਜਿਹੜੀਆਂ ਉਹਨਾਂ ਦੀ ਰਣਨੀਤੀ ਹੈ ਜਾਂ ਨੀਤੀਆਂ ਨੇ, ਉਹਨਾਂ ਤੇ ਦੁਬਾਰੇ ਵਿਚਾਰ ਕਰਨ ਦੀ ਲੋੜ ਹੈ।
ਜੀ
ਜਿਹੜੀ ਮੈਨੂੰ ਲੱਗਦਾ ਵੀ ਇਹਨਾਂ ਚੋਣਾਂ ਨੇ ਤੇ ਲੋਕ ਸਭਾ ਚੋਣਾਂ ਦੇ ਦਰਮਿਆਨ ਕੋਈ ਬਹੁਤਾ ਵੱਡਾ ਅੰਤਰ ਨਹੀਂ ਸੀ। ਉਹ ਜਿਹੜੀ ਥੋੜ੍ਹੇ ਸਮੇਂ ਬਾਅਦ ਜਿਹੜਾ ਕਾਂਗਰਸ ਪਾਰਟੀ ਤੋਂ ਪੰਜਾਬ ਦੇ ਲੋਕਾਂ ਦਾ ਮੋਹ ਭੰਗ ਹੋ ਗਿਆ, ਚਾਹੇ ਤਾਂ ਉਹਨਾਂ ਦੇ ਵੱਲੋਂ ਜਿਵੇਂ ਕੁੱਕੜ ਖੇਡ ਆਈ ਜਾ ਰਹੀ ਹੈ, ਜਿਵੇਂ ਉਦਾਹਰਨ ਦੇ ਤੌਰ ਤੇ ਜਿਹੜੇ ਦਲਵੀਰ ਸਿੰਘ ਗੋਲਡੀ ਧੂਰੀ ਤੋਂ ਲੋਕ ਸਭਾ ਚੋਣ ਦੇ ਵੇਲੇ, ਮਤਲਬ ਉਹ ਧੂਰੀ ਵਿਧਾਨ ਸਭਾ ਹਲਕੇ ਤੋਂ ਪਹਿਲਾਂ ਐਮ ਐਲ ਏ ਰਹੇ ਨੇ, ਲੋਕ ਸਭਾ ਜਿਹੜੀਆਂ ਹੁਣ ਚੋਣਾਂ ਹੋਈਆਂ ਸੀ ਉਹਨਾਂ 'ਚ ਉਹਨਾਂ ਨੂੰ ਟਿਕਟ ਨਾ ਮਿਲਣ ਕਰਕੇ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਸੀ।
ਜੀ ਹਾਂਜੀ
ਉਦੋਂ ਬਾਅਦ ਉਹਨਾਂ ਨੇ ਇਹਨਾਂ ਵਿਧਾਨ ਸਭਾ ਚੋਣਾਂ ਦੇ ਵੇਲੇ ਉਹ ਪਾਰਟੀ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਫਿਰ ਕਿਨਾਰਾ ਕਰ ਲਿਆ, ਛੱਡ ਕੇ ਚਲੇ ਗਏ।
ਜੀ
ਇਹਨਾਂ ਦਿਨਾਂ ਦੇ ਵਿੱਚ ਹੀ ਉਹ ਜਿਹੜੀ ਵਿਧਾਨ ਸਭਾ ਚੋਣਾਂ ਜਿਮਨੀ ਜਿਹੜੀਆਂ ਹੋਈਆਂ ਨੇ, ਉੱਥੇ ਗਿੱਦੜਬਾਹਾ ਚੋਣ ਦੇ ਵਿੱਚ ਉਹ ਜਿਹੜੇ ਅੰਮ੍ਰਿਤਾ ਵੜਿੰਗ ਸੀ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਹਿੱਸਾ ਲੈਣ ਲਈ ਚਲੇ ਗਏ।
ਜੀ
ਚਾਹੀਦਾ ਤਾਂ ਮੈਨੂੰ ਲੱਗਦਾ ਵੀ ਕਾਂਗਰਸ ਪਾਰਟੀ ਨੂੰ ਇਹ ਸੀ ਵੀ ਚਲੋ ਮਦਦ ਕਰਨੀ, ਆਪਣੇ ਆਏ ਹੀ ਨੇ, ਕੋਈ ਪਾਰਟੀ ਤਾਂ ਸ਼ਾਮਲ ਨਹੀਂ ਹੋਏ।
ਹੂੰ ਜੀ।
ਤਾਂ ਇੱਕ ਪਾਸੇ ਉੱਥੇ ਅਮਰਤਾ ਵੜਿੰਗ ਨੇ ਜਾਂ ਰਾਜਾ ਵੜਿੰਗ ਨੇ ਤਾਂ ਉਹਨਾਂ ਨੂੰ ਜੀ ਆਇਆਂ ਕਿਹਾ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਠੀਕ ਹੈ, ਕੋਈ ਗੱਲ ਨਹੀਂ, ਸਾਡਾ ਪ੍ਰਚਾਰ ਹੀ ਕਰਨ ਆਏ ਨੇ, ਸਾਡੇ ਹੈਲਪ ਕਰਨ ਆਏ ਨੇ, ਤਾਂ ਜੀ ਆਇਆਂ ਕਹਿਣਾ ਬਣਦਾ ਸੀ।
ਜੀ। ਹੂੰ
ਪਰ ਨਾਲ ਦੀ ਨਾਲ ਹੀ ਜਿਹੜੇ ਪ੍ਰਤਾਪ ਸਿੰਘ ਬਾਜਵਾ, ਕਿਉਂ ਕਾਂਗਰਸ ਪਾਰਟੀ ਦੇ ਵਿੱਚ ਮੁੱਖ ਮੰਤਰੀ ਦੀ ਦੌੜ ਬੜੀ ਚੱਲ ਰਹੀ ਹੈ, ਪ੍ਰਤਾਪ ਸਿੰਘ ਬਾਜਵਾ ਵੀ ਦਾਅਵੇਦਾਰ ਨੇ, ਸੁਖਜਿੰਦਰ ਸਿੰਘ ਰੰਧਾਵਾ ਵੀ ਦਾਅਵੇਦਾਰ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਦਾਅਵੇਦਾਰ ਸੀ, ਹੋਰ ਵੀ ਦੋ ਚਾਰ ਇਹੋ ਜਿਹੇ ਹੋ ਸਕਦੇ ਆ ਜਿਹੜੇ ਅਜੇ ਹਾਸ਼ੀਏ ਤੇ ਹੋਣਗੇ, ਵੀ ਉਹਨਾਂ ਦੇ ਮਨ 'ਚ ਵੀ ਇਹ ਹੈ ਵੀ ਸ਼ਾਇਦ ਮੁੱਖ ਮੰਤਰੀ ਬਣਿਆ ਜਾ ਸਕਦਾ।
ਹੂੰ ਜੀ। ਜੀ। ਜੀ।
ਤੇ ਨਾਲ ਦੀ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਜਦੋਂ ਹੀ ਪਤਾ ਲੱਗਿਆ ਵੀ ਉੱਥੇ ਗਏ ਨੇ, ਤਾਂ ਉਹਨਾਂ ਨੇ ਇਹ ਕਹਿਤਾ ਵੀ ਕਾਂਗਰਸ ਪਾਰਟੀ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਨੇ ਦਲਵੀਰ ਸਿੰਘ ਗੋਲਡੀ ਲਈ, ਵੀ ਕਿਤੇ ਵੋਟਾਂ 'ਚ ਫਾਇਦਾ ਨਾ ਥੋੜਾ ਬਹੁਤ ਹੋ ਜੇ, ਵੀ ਕਿੱਥੇ ਤਾਂ ਦੇਖੋ ਇਹ ਬੇਬ ਬਣਦੀ ਸੀ, ਅਜੇ ਨਾ ਉਹਨੇ ਕੋਈ ਐਪਲੀਕੇਸ਼ਨ ਦਿੱਤੀ ਹੈ ਵੀ ਮੈਂ ਕਾਂਗਰਸ ਪਾਰਟੀ ਸ਼ਾਮਲ ਹੋਣਾ ਚਾਹੁੰਦਾ, ਕੱਲਾ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਉਹਨਾਂ ਦੇ ਚੰਗੇ ਸੰਬੰਧ ਹੋਣਗੇ, ਜਾਂ ਉਹਨਾਂ ਨੂੰ ਲੱਗਿਆ ਵੀ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣ ਦੇ ਲਈ ਵੀ ਉੱਥੇ ਮਦਦ ਕਰਨੀ ਚਾਹੀਦੀ ਹੈ, ਹੋ ਸਕਦਾ ਹੋਰ ਸੀਟਾਂ ਤੇ ਵੀ ਉਹਦੀ ਇੱਛਾ ਹੁੰਦੀ ਕਿ ਉਹ ਪ੍ਰਭਾਵੀ ਮਤਲਬ ਉਹਨਾਂ ਦਾ ਚਿਹਰਾ ਜਿਹੜੇ ਦਲਵੀਰ ਸਿੰਘ ਗੋਲਡੀ ਨੇ ਯੂਥ ਨੂੰ ਬੜਾ ਅਟਰੈਕਟ ਕਰਦੇ ਨੇ ਉਹ, ਤੇ ਉਹ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਬੈਰੀਅਰ ਖੜਾ ਕਰਤਾ ਵੀ ਬਿਨਾਂ ਗੱਲ ਤੋਂ, ਜਿਹੜੀ ਕੋਈ ਲੋੜ ਨਹੀਂ ਸੀ।
ਅੱਛਾ। ਜੀ। ਹਾਂ ਜੀ। ਜੀ।
ਜਿਹੜੀ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜੀ ਕਾਂਗਰਸ ਪਾਰਟੀ ਹੈ ਉਹਨਾਂ ਦੇ ਆਗੂਆਂ ਨੂੰ ਇਹ ਆਤਮ ਮੰਥਨ ਕਰਨ ਦੀ ਲੋੜ ਹੈ ਵੀ ਜੇ ਅਸੀਂ ਸੂਬੇ ਦੀ ਸੱਤਾ ਤੇ ਕਾਬਜ਼ ਹੋਣਾ ਤਾਂ ਸਾਨੂੰ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਹੈ ਉਹ ਵਧੀਆ ਤਰੀਕੇ ਨਾਲ ਨਿਭਾਉਣੀ ਪਊਗੀ ਤੇ ਆਪਦੀ ਲੜਾਈ ਵੀ ਬੰਦ ਕਰਨੀ ਪਊਗੀ। ਇਹ ਨਾ ਹੋਵੇ ਜਾਣੀ ਇੱਕ ਜਣਾ ਤਾਂ ਮਤਲਬ ਇੱਕ ਪਾਸੇ ਨੂੰ ਭੱਜਦਾ, ਦੂਜਾ ਦੂਜੇ ਪਾਸੇ ਨੂੰ ਭੱਜਦਾ। ਇੱਕ ਇਸ ਤੋਂ ਬਿਨਾਂ ਵੀ ਸੁਧੀਰ ਜੀ ਜਿਹੜੀ ਵੱਖਰੀ ਸਥਿਤੀ ਹੈ, ਦੇਖੋ ਤਿੰਨ ਸੀਟਾਂ ਜਿਹੜੀਆਂ ਉਹ ਹਾਰੇ ਨੇ, ਉਹ ਪੰਜਾਬ ਦੇ ਤਿੰਨ ਖੇਤਰ ਮੰਨੇ ਜਾਂਦੇ ਨੇ, ਮਾਝਾ, ਮਾਲਵਾ ਤੇ ਦੁਆਬਾ।
ਜੀ। ਜ਼ਿਆਦਾ।
ਯਾਨੀ ਮਾਝੇ ਦੇ ਵਿੱਚੋਂ ਉਹ ਡੇਰਾ ਬਾਬਾ ਨਾਨਕ ਹਾਰ ਗਏ, ਦੁਆਬੇ ਦੇ ਵਿੱਚੋਂ ਉਹ ਚੱਬੇਵਾਲ ਹਾਰ ਗਏ, ਮਾਲਵੇ ਦੇ ਵਿੱਚੋਂ ਉਹ ਗਿੱਦੜਬਾਹਾ ਹਾਰ ਗਏ।
ਜੀ।
ਯਾਨੀ ਤਿੰਨੇ ਹੀ ਜਿਹੜੇ ਰੀਜਨ ਮੰਨੇ ਜਾਂਦੇ ਨੇ ਉਹ ਤਿੰਨਾਂ ਦੇ ਵਿੱਚੋਂ ਹੀ ਕਾਂਗਰਸ ਪਾਰਟੀ ਨੂੰ ਮਤਲਬ ਹਾਰ ਦਾ ਸਾਹਮਣਾ ਕਰਨਾ ਪਿਆ।
ਜੀ।
ਤੇ ਇਸ ਕਰਕੇ ਮੈਨੂੰ ਲੱਗਦਾ ਵੀ ਫਿਰ ਉਹਨਾਂ ਦੀ ਹਾਰ ਵੀ ਕੋਈ ਛੋਟੀ ਹਾਰ ਨਹੀਂ ਹੋਈ। ਜੇ ਆਪਾਂ ਦੇਖੀਏ ਨਾ ਵੀ ਉਹਨਾਂ ਦੀ ਕੋਈ ਛੋਟੀ ਹਾਰ ਹੋਈ ਹੈ, ਹੁਣ ਜਿਵੇਂ ਚੱਬੇਵਾਲ ਤੋਂ ਜਿਹੜਾ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ ਉਹ ਅਠਾਈ ਹਜ਼ਾਰ ਛੇ ਸੌ ਨੱਬੇ ਵੋਟਾਂ ਦੇ ਫਰਕ ਨਾਲ ਹਾਰਿਆ।
ਜੀ। ਜੀ।
ਤੇ ਜਿਹੜਾ ਰਣਜੀਤ ਨਹੀਂ, ਉਹ ਜਿਹੜਾ ਉਹਦਾ ਅੰਤਰ ਰਿਹਾ ਵੀ ਉਹ ਕਾਫੀ ਵੋਟਾਂ ਦਾ ਰਿਹਾ, ਤੇ ਜਿਹੜਾ ਅਠਾਈ ਹਜ਼ਾਰ ਛੇ ਸੌ ਨੱਬੇ ਵੋਟਾਂ ਨਾਲ ਉਹਨੂੰ ਹਾਰ ਦਾ ਮੂੰਹ ਦੇਖਣਾ ਪਿਆ।
ਜੀ।
ਇਸੇ ਤਰ੍ਹਾਂ ਜਿਹੜਾ ਗਿੱਦੜਬਾਹਾ ਤੋਂ ਹੈ, ਉੱਥੇ ਹਰਦੀਪ ਸਿੰਘ ਡਿੰਪੀ ਢਿੱਲੋਂ ਹੈ ਜਿਹੜਾ, ਉਹਨੇ ਜਿਹੜੇ ਕਾਂਗਰਸ ਪਾਰਟੀ ਦੇ ਅੰਮ੍ਰਿਤਾ ਵੜਿੰਗ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਜਿਹੜੇ ਧਰਮ ਪਤਨੀ ਨੇ, ਉਹਨਾਂ ਨੂੰ ਇੱਕੀ ਹਜ਼ਾਰ ਨੌ ਸੌ ਉਣਹੱਤਰ ਵੋਟਾਂ ਦੇ ਫਰਕ ਨਾਲ ਹਰਾਇਆ।
ਜੀ। ਜੀ। ਜੀ।
ਜਿਹੜਾ ਗੁਰਦੀਪ ਸਿੰਘ ਰੰਧਾਵਾ ਹੈ ਉਹਦਾ ਵੋਟਾਂ ਦਾ ਅੰਤਰ ਭਾਵੇਂ ਘੱਟ ਰਿਹਾ ਪਰ ਬਰਨਾਲੇ ਨਾਲੋਂ ਤਾਂ ਫਿਰ ਵੀ ਜ਼ਿਆਦਾ ਰਿਹਾ, ਯਾਨੀ ਛਪੰਜਾ ਸੌ ਨੜਿਨਵੇਂ ਵੋਟਾਂ ਦੇ ਫਰਕ ਨਾਲ, ਕਰੀਬ ਸਤਵੰਜਾ ਸੌ ਵੋਟਾਂ ਦੇ ਫਰਕ ਨਾਲ ਉਹਨਾਂ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਹਰਾਤਾ।
ਜੀ।
ਹਾਲਾਂਕਿ ਜਿਹੜੇ ਮਤਲਬ ਸੁਖਜਿੰਦਰ ਸਿੰਘ ਰੰਧਾਵਾ ਨੇ ਜਿਹੜੀਆਂ ਪਿਛਲੀਆਂ ਚੋਣਾਂ ਜਿੱਤੇ ਨੇ ਉਹ ਦੋ ਹਜ਼ਾਰ ਬਾਈ ਦੀਆਂ, ਉਹਨਾਂ ਦੇ ਵਿੱਚੋਂ ਸੈਂਕੜੇ ਵੋਟਾਂ ਦੇ ਫਰਕ ਨਾਲ ਹੀ ਜਿੱਤੇ ਸੀ, ਜਿਹੜੀ ਹਜ਼ਾਰਾਂ ਦੇ ਫਰਕ ਨਾਲ ਉਹਨਾਂ ਨੂੰ ਮੋੜਵਾਂ ਹਾਰ ਦਾ ਮੂੰਹ ਦੇਖਣਾ ਪਿਆ।
ਜੀ ਜੀ
ਮੈਨੂੰ ਲੱਗਦਾ ਵੀ ਕਾਂਗਰਸ ਪਾਰਟੀ ਲਈ ਜਿਹੜੀ ਰਾਹ ਹੈ ਆਉਣ ਵਾਲੀ, ਉਹ ਜ਼ਿਆਦਾ ਮਿਹਨਤ ਦੀ ਮੰਗ ਕਰਦੀ ਹੈ, ਵੀ ਜੇ ਉਹਨਾਂ ਨੇ ਪੰਜਾਬ ਦੀ ਸੱਤਾ ਤੇ ਦੁਬਾਰਾ ਕਾਬਜ਼ ਹੋਣਾ ਹੈ ਤਾਂ ਉਹਨਾਂ ਨੂੰ ਆਪ ਦਾ ਜਿਹੜਾ ਕਾਟੋ ਕਲੇਸ਼ ਹੈ ਚੱਲਦਾ, ਉਹਨੂੰ ਵੀ ਬੰਦ ਕਰਨਾ ਪਊ, ਵੀ ਓਨੇ ਸਮੇਂ ਲਈ ਤਾਂ ਘੱਟੋ ਘੱਟ ਬੰਦ ਕਰ ਹੀ ਲੈਣ ਨਾ, ਜਿਵੇਂ ਕਿਸੇ ਪਰਿਵਾਰ ਤੇ ਵਿਪਤਾ ਪਈ ਹੋਵੇ।
ਜੀ ਬਿਲਕੁਲ।
ਬਾਰ-ਬਾਰ ਪੂਰੇ ਦੇਸ਼ ਪੱਧਰ ਤੇ ਕਾਂਗਰਸ ਪਾਰਟੀ ਦਾ ਪ੍ਰਦਰਸ਼ਨ ਹੈ ਜਿਹੜਾ ਉਹ ਮਤਲਬ ਉਹ ਨਿਰਾਸ਼ਾਜਨਕ ਹੁੰਦਾ ਜਾ ਰਿਹਾ ਵੀ ਉਹੋ ਜਿਹੀ ਹਾਲਤ ਦੇ ਵਿੱਚ ਆਪਦੀ ਘਰੇਲੂ ਜਿਹੜੀ ਅੰਦਰਲਾ ਕਲੇਸ਼ ਹੈ ਉਹਨੂੰ ਬੰਦ ਕਰਕੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨਾਲ ਲੜਨ ਦੀ, ਉਹਨਾਂ ਨੂੰ ਵਿਉਂਤਬੰਦੀ ਬਣਾਉਣ ਦੀ ਲੋੜ ਹੈ।
ਜੀ ਜੀ
ਜਿਹੜੀ ਮੈਨੂੰ ਲੱਗਦਾ ਵੀ ਕਾਂਗਰਸ ਪਾਰਟੀ ਦਾ ਜਿਹੜਾ ਭਵਿੱਖ ਹੈ, ਇਹਨਾਂ ਚੋਣਾਂ ਨੂੰ ਦੇਖ ਕੇ ਉਹਦੀ ਕਾਰਗੁਜ਼ਾਰੀ ਦਾ ਜਿਹੜਾ ਮੁਲਾਂਕਣ ਹੈ ਜਿਹੜਾ ਉਹ ਆਪਾਂ ਲੋਕ ਸਭਾ ਚੋਣਾਂ ਦੇ ਨਾਲ ਜੇ ਕਾਰਗੁਜ਼ਾਰੀ ਨਾ ਕਰਦੇ ਹਾਂ ਤਾਂ ਕਾਂਗਰਸ ਪਾਰਟੀ ਦੀ ਕਾਰਗੁਜ਼ਾਰੀ ਮਾੜੀ ਰਹੀ।